ਨਵੇਂ ਬਣੇ Akali dal, ਜਿਸ ਦੀ ਅਗਵਾਈ Giani Harpreet Singh ਕਰ ਰਹੇ ਨੇ, ਤੇ ਉਧਰ ਦੂਸਰਾ Akali dal ਜਿਸ ਦੇ ਪ੍ਰਧਾਨ sukhbir singh badal ਨੇ, ਤਾਂ ਹੁਣ ਦੋਵਾਂ ਧੜਿਆਂ ਦੇ ਵਿੱਚ ਅਸਲੀ ਤੇ ਨਕਲੀ ਦੀ ਜੰਗ ਜਿਹੜੀ ਹੈ ਦਿਨ ਬ ਦਿਨ ਤੂਲ ਫੜਦੀ ਜਾ ਰਹੀ ਹੈ। ਇਸ ਸਭ ਦੇ ਦਰਮਿਆਨ ਹੁਣ Shiromani Akali Dal Sukhbir Badal ਦੇ ਧੜੇ ਦੇ ਵੱਲੋਂ Giani Harpreet Singh ਨੂੰ ਇੱਕ ਅਪਰਾਧਿਕ ਮਾਮਲੇ ਦੇ ਵਿੱਚ ਫਸਾਉਣ ਦੀਆਂ ਗੱਲਾਂ ਜਿਹੜੀਆਂ ਨੇ ਉਹ ਆਖੀਆਂ ਜਾ ਰਹੀਆਂ ਨੇ, ਤੇ ਉਧਰ ਜੋ ਨਵਾਂ Akali dal ਬਣਿਆ ਹੈ ਉਸ ਦੇ ਵੱਲੋਂ ਵੀ ਹੁਣ ਠੋਕਵਾਂ ਜਵਾਬ ਦੇਣ ਦੀ ਤਿਆਰੀ ਕੀਤੀ ਜਾ ਰਹੀ ਹੈ। ਤਾਂ ਹੁਣ ਕਿਹੜੀਆਂ ਅਜਿਹੀਆਂ ਗੱਲਾਂ ਨੇ ਜਿਸ ਨੂੰ ਲੈ ਕੇ Shiromani Akali Dal Badal ਧੜਾ ਜਿਹੜਾ ਹੈ Giani Harpreet Singh ਦੇ ਉੱਤੇ ਹਾਵੀ ਹੁੰਦਾ ਦਿਖਾਈ ਦੇ ਰਿਹਾ ਹੈ, ਤੇ ਕਿਹੜੀਆਂ ਤਿਆਰੀਆਂ ਨੇ ਜਿਹੜੀਆਂ ਨਵੇਂ Akali dal ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਆਓ ਜਾਣਦੇ ਹਾਂ ਸਾਡੀ ਇਸ ਖਾਸ ਰਿਪੋਰਟ 'ਚ। Sriakaltakhatsahib ਵੱਲੋਂ ਬਣਾਈ ਪੰਜ ਮੈਂਬਰੀ ਕਮੇਟੀ ਨੇ ਭਾਵੇਂ Giani Harpreet Singh ਨੂੰ ਪ੍ਰਧਾਨ ਚੁਣ ਲਿਆ, ਪਰ ਉਹਨਾਂ ਦੇ ਪ੍ਰਧਾਨ ਬਣਦਿਆਂ ਹੀ ਨਵੀਆਂ ਮੁਸੀਬਤਾਂ ਬਾਗੀ ਧੜੇ ਲਈ ਖੜੀਆਂ ਹੋ ਚੁੱਕੀਆਂ ਨੇ। ਹਾਲਾਂਕਿ ਸੁਖਬੀਰ ਧੜਾ ਵੀ ਟੈਨਸ਼ਨ ਫ੍ਰੀ ਨਹੀਂ ਹੈ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਡਰ ਸਤਾ ਰਿਹਾ ਹੈ ਕਿ ਕਿਤੇ ਉਹਨਾਂ ਦੇ ਨਾਲ ਊਧਵ ਠਾਕਰੇ ਵਾਲੀ ਨਾ ਹੋ ਜਾਵੇ, ਜਿਸ ਕੋਲੋਂ ਏਕਨਾਥ ਸ਼ਿੰਦੇ ਨੇ ਸ਼ਿਵ ਸੈਨਾ ਖੋਹ ਲਈ ਸੀ। ਇਹ ਡਰ ਕਿਤੇ ਨਾ ਕਿਤੇ ਸੁਖਬੀਰ ਧੜੇ 'ਚ ਦਿਖਾਈ ਵੀ ਦੇ ਰਿਹਾ ਹੈ।
ਨੂੰ ਹੁਣ ਪਿੱਛੇ ਮਹਾਰਾਸ਼ਟਰ ਵੀ ਚੇਤੇ ਆਉਂਦਾ ਕਿ ਮਹਾਰਾਸ਼ਟਰ ਦੇ ਵਿੱਚ ਉਹ ਪਾਰਟੀ ਜਿਹੜੀ ਸੀ ਉਹ ਦਫਾੜ ਕਰਕੇ ਸਿੰਬਲ ਰਿਜ਼ਰਵ ਕਰ ਦਿੱਤਾ। ਕਿਆ ਇਹਦੇ ਪਿੱਛੇ ਉਹ ਕਹਾਣੀ ਤਾਂ ਨਹੀਂ ਗੀ? ਕਿਆ ਆਪਾਂ ਕੌਮ ਨੂੰ ਸੇਧ ਦੇਣੀ ਜਾਂ ਕੀ ਆਪਾਂ ਕੌਮ ਨੂੰ ਵੰਡੋ ਵੰਡੀ ਕਰਨਾ?
ਉਂਝ ਸੂਤਰਾਂ ਤੋਂ ਜਾਣਕਾਰੀ ਮਿਲ ਰਹੀ ਹੈ ਕਿ ਸੁਖਬੀਰ ਧੜਾ ਬੇਸ਼ੱਕ ਹਰਪ੍ਰੀਤ ਧੜੇ ਨੂੰ ਧਮਕੀਆਂ ਅਤੇ ਚੇਤਾਵਨੀਆਂ ਦੇ ਰਿਹਾ ਹੋਵੇ, ਪਰ ਜੇਕਰ ਹਰਪ੍ਰੀਤ ਧੜੇ ਵੱਲੋਂ ਸੁਖਬੀਰ ਧੜੇ ਨੂੰ ਚਿੱਤ ਕਰਨ ਦੀ ਤਿਆਰ ਕੀਤੀ ਜਾ ਰਹੀ ਯੋਜਨਾ ਕਾਮਯਾਬ ਹੋ ਗਈ ਤਾਂ ਸੁਖਬੀਰ ਧੜੇ ਦੀਆਂ ਚੇਤਾਵਨੀਆਂ ਧਰੀਆਂ ਦੀਆਂ ਧਰੀਆਂ ਰਹਿ ਜਾਣਗੀਆਂ। ਦਰਅਸਲ ਮਹਾਰਾਸ਼ਟਰ 'ਚ ਏਕਨਾਥ ਸ਼ਿੰਦੇ ਨੇ ਊਧਵ ਠਾਕਰੇ ਨੂੰ ਸ਼ਿਵ ਸੈਨਾ ਤੋਂ ਹਟਾਉਣ ਲਈ ਵਿਧਾਨ ਸਭਾ ਨੂੰ ਆਧਾਰ ਬਣਾਇਆ ਅਤੇ ਵਿਧਾਇਕਾਂ ਦਾ ਬਹੁਮਤ ਹਾਸਲ ਕਰਕੇ ਊਧਵ ਨੂੰ ਮਾਤ ਦੇ ਦਿੱਤੀ ਅਤੇ ਊਧਵ ਠਾਕਰੇ ਕੋਲੋਂ ਚੋਣ ਨਿਸ਼ਾਨ ਤੱਕ ਖੋਹ ਲਿਆ ਅਤੇ ਮਹਾਰਾਸ਼ਟਰ ਦਾ ਮੁੱਖ ਮੰਤਰੀ ਵੀ ਬਣ ਗਿਆ। ਹਾਲਾਂਕਿ ਦਫ਼ਤਰ, ਪਾਰਟੀ ਦਾ ਅਖਬਾਰ ਸਮੇਤ ਕੁਝ ਚੀਜ਼ਾਂ ਪਹਿਲਾਂ ਦੀ ਤਰ੍ਹਾਂ ਊਧਵ ਠਾਕਰੇ ਦੇ ਕੋਲ ਹੀ ਨੇ। ਹੁਣ ਗੱਲ ਕਰਦੇ ਹਾਂ ਪੰਜਾਬ ਵਿਚਲੇ Akali dal ਨਾਲ ਜੁੜੇ ਮਸਲੇ ਦੀ। ਇਸ ਮਾਮਲੇ 'ਚ ਦੇਖਿਆ ਜਾਵੇ ਤਾਂ Shiromani Akali Dal ਕੋਲ ਤਿੰਨ ਵਿਧਾਇਕ ਸੀ, ਜਿਨ੍ਹਾਂ ਵਿੱਚੋਂ ਸਿਰਫ ਇੱਕ ਵਿਧਾਇਕ ਗਨੀਵ ਕੌਰ ਹੀ ਇਸ ਸਮੇਂ ਸੁਖਬੀਰ ਧੜੇ ਨਾਲ ਖੜ ਸਕਦੀ ਹੈ, ਜਦਕਿ ਦੂਜੇ ਵਿਧਾਇਕ ਮਨਪ੍ਰੀਤ ਸਿੰਘ ਇਆਲੀ ਹਰਪ੍ਰੀਤ ਧੜੇ ਨਾਲ ਚੱਲ ਰਹੇ ਨੇ। ਰਹੀ ਗੱਲ ਤੀਜੇ ਵਿਧਾਇਕ DrSukhwindersukhi ਦੀ, ਉਹ ਬੇਸ਼ੱਕ ਇਸ ਸਮੇਂ aam aadmi party ਨਾਲ ਕੰਮ ਕਰ ਰਹੇ ਨੇ, ਪਰ ਅਧਿਕਾਰਕ ਤੌਰ ਤੇ ਹਾਲੇ Shiromani Akali Dal ਦੇ ਹੀ ਵਿਧਾਇਕ ਨੇ।
ਕੁਝ ਮਾਹਰਾਂ ਦਾ ਕਹਿਣਾ ਹੈ ਕਿ ਜੇਕਰ ਡਾਕਟਰ ਸੁੱਖੀ ਵਾਪਸੀ ਕਰਕੇ ਹਰਪ੍ਰੀਤ ਧੜੇ 'ਚ ਸ਼ਾਮਲ ਹੁੰਦੇ ਨੇ ਅਤੇ ਹਰਪ੍ਰੀਤ ਧੜਾ ਏਕਨਾਥ ਸ਼ਿੰਦੇ ਦੀ ਤਰ੍ਹਾਂ ਚੋਣ ਕਮਿਸ਼ਨ ਕੋਲ ਪਹੁੰਚ ਕਰਦਾ ਹੈ, ਤਾਂ ਸੁਖਬੀਰ ਧੜੇ ਲਈ ਮੁਸੀਬਤ ਖੜ੍ਹੀ ਹੋ ਸਕਦੀ ਹੈ। ਏਕਨਾਥ ਸ਼ਿੰਦੇ ਨੇ ਆਪ ਪੈਤੜਾ ਵਰਤ ਕੇ ਊਧਵ ਠਾਕਰੇ ਕੋਲੋਂ ਸਣੇ ਚੋਣ ਨਿਸ਼ਾਨ ਸ਼ਿਵ ਸੈਨਾ ਵੀ ਖੋਹ ਲਈ ਸੀ। ਸੂਤਰਾਂ ਤੋਂ ਜਾਣਕਾਰੀ ਮਿਲ ਰਹੀ ਹੈ ਕਿ ਹਰਪ੍ਰੀਤ ਧੜੇ ਵੱਲੋਂ ਅੰਦਰੂਨੀ ਤੌਰ ਤੇ ਵੱਡੀ ਯੋਜਨਾਬੰਦੀ ਤਿਆਰ ਕੀਤੀ ਜਾ ਰਹੀ ਹੈ।
ਕੋਲ ਵੀ ਬਹੁਤ ਕੁਛ ਹੈ। ਤੁਹਾਡੇ ਪ੍ਰਧਾਨ ਦੀਆਂ ਕਿੱਥੇ ਕਿੱਥੇ ਜਾਇਦਾਦਾਂ ਔਰ ਮੇਰੇ ਕੋਲੇ ਲੰਬੀਆਂ ਲਿਸਟਾਂ ਜਿਹੜੀਆਂ ਪਹੁੰਚ ਗਈਆਂ, ਔਰ ਮੈਨੂੰ ਕਿਸੇ bjp ਨੇ, ਕਿਸੇ congress ਨੇ, ਕਿਸੇ ਝਾੜੂ ਵਾਲੇ ਨੇ ਮੁਹੱਈਆ ਨਹੀਂ ਕਰਵਾਈਆਂ, ਤੁਹਾਡੇ ਨਾਲ ਗੱਡੀਆਂ 'ਚ ਬੈਠੇ ਬੰਦਿਆਂ ਨੇ ਮੁਹੱਈਆ ਕਰਾਈਆਂ ਹੋਈਆਂ, ਚੇਤੇ ਰੱਖਿਓ ਜੀ।
ਇੱਥੇ ਸਿੱਖਾਂ ਦੀ ਮਹਾਨ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਵੀ ਜ਼ਰੂਰ ਕਰਨੀ ਬਣਦੀ ਹੈ, ਜਿਸ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪੂਰੇ ਤਨੋਂ ਮਨੋਂ ਸੁਖਬੀਰ ਬਾਦਲ ਧੜੇ ਨਾਲ ਡਟੇ ਹੋਏ ਨੇ। ਬੀਤੇ ਕੱਲ੍ਹ ਪ੍ਰੈਸ ਕਾਨਫਰੰਸ ਦੌਰਾਨ ਉਹ ਹਰਪ੍ਰੀਤ ਧੜੇ ਨੂੰ ਲਾਹਨਤਾਂ ਪਾ ਰਹੇ ਸੀ, ਨਾਲੇ ਇਹ ਆਖ ਰਹੇ ਸੀ ਕਿ ਉਹ ਤਾਂ ਦੋਵੇਂ ਧੜਿਆਂ ਨੂੰ ਇੱਕ ਥਾਂ ਇਕੱਠਾ ਕਰਨਾ ਚਾਹੁੰਦੇ ਸੀ, ਪਰ ਜਦੋਂ ਉਹਨਾਂ ਦੇਖਿਆ ਕਿ ਪਾਣੀ ਸਿਰੋਂ ਉੱਪਰੋਂ ਹੋ ਰਿਹਾ ਹੈ ਤਾਂ ਉਹ ਅਸਤੀਫਾ ਦੇ ਕੇ ਪਾਸੇ ਹੋ ਗਏ।
ਕਿ ਜਦੋਂ ਇਹ ਕਮੇਟੀ ਬਣੀ ਸੀ, ਮੈਂ ਉਹਦੇ 'ਚ ਯਤਨ ਵੀ ਕੀਤਾ। ਮੈਂ ਹੁਣ ਪਿਛਲੇ ਪਾਸੇ ਨੂੰ ਨਹੀਂ ਜਾਣਾ, ਕਮੇਟੀ ਮੈਂਬਰ ਸਾਹਿਬਾਨਾਂ ਨੂੰ ਸਾਰਾ ਪਤਾ। ਮੈਂ ਉਹਦੇ ਵਿੱਚ ਬਤੌਰ ਚੇਅਰਮੈਨ ਤੇ ਬਤੌਰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇਹ ਸੋਚਦਾ ਸੀ ਵੀ ਮੈਂ ਇਹਨਾਂ ਨੂੰ ਇੱਕ ਥਾਂ ਇਕੱਤਰ ਕਰਾਂ, ਤੇ ਮੇਰਾ ਪੁਰ ਜ਼ੋਰ ਸਾਰਾ ਯਤਨ ਵੀ ਰਿਹਾ ਵੀ ਇੱਕ ਥਾਂ ਇਕੱਤਰ ਹੋਈਏ, ਪਰ ਜਿਸਲੇ ਮੈਂ ਦੇਖਿਆ ਵੀ ਪਾਣੀ ਤਾਂ ਸਿਰੋਂ ਲੰਘਦਾ ਜਾਂਦਾ, ਇਕੱਤਰ ਹੋਣ ਦੇ ਥਾਂ ਇਹ ਸਿਸਟਮ ਜਿਹੜਾ ਆ ਮੇਰੇ ਤੋਂ ਬਾਹਰ ਨਿਕਲ ਰਿਹਾ, ਤੇ ਮੈਂ ਦੋਹਾਂ ਅਹੁਦਿਆਂ ਤੋਂ ਉਦੋਂ ਅਸਤੀਫਾ ਦੇ ਦਿੱਤਾ ਸੀ।
ਤੁਹਾਨੂੰ ਯਾਦ ਹੀ ਹੋਵੇਗਾ ਕਿ ਜਦੋਂ ਧਾਮੀ ਸਾਹਿਬ Sriakaltakhatsahib ਵੱਲੋਂ ਬਣਾਈ ਸੱਤ ਮੈਂਬਰੀ ਕਮੇਟੀ ਤੋਂ ਇਸ ਕਰਕੇ ਭਗੌੜੇ ਹੋ ਗਏ ਕਿ ਸੱਤ ਮੈਂਬਰੀ ਕਮੇਟੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਹੀ ਖਿੱਲਰ ਗਈ ਸੀ। ਇਹ ਚਾਲ ਨਹੀਂ ਸੀ ਤਾਂ ਹੋਰ ਕੀ ਹੈ? ਕੀ ਨਾ ਰਹੇਗਾ ਬਾਂਸ ਅਤੇ ਨਾ ਬਚੇਗੀ ਬਾਂਸੁਰੀ। ਉਹਨਾਂ ਦੇ ਨਾਲ ਪੰਥ ਦੇ ਇੱਕ ਵੱਡੇ ਆਗੂ ਮੰਨੇ ਜਾਂਦੇ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਵੀ ਰਲੇ ਹੋਏ ਸੀ। ਉਸ ਦੌਰਾਨ ਤਤਕਾਲੀ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਖੁਦ ਧਾਮੀ ਸਾਹਿਬ ਦੇ ਘਰ ਪਹੁੰਚ ਕੇ ਬੇਨਤੀ ਕੀਤੀ, ਪਰ ਉਹ ਸੱਤ ਮੈਂਬਰੀ ਕਮੇਟੀ 'ਚ ਵਾਪਸ ਆਉਣ ਅਤੇ ਸ਼੍ਰੀ Akal takhat Sahib ਤੋਂ ਜਾਰੀ ਕੀਤੇ ਹੁਕਮਨਾਮੇ ਨੂੰ ਲਾਗੂ ਕਰਵਾਉਣ 'ਚ ਯੋਗਦਾਨ ਦੇਣ। ਪਰ ਧਾਮੀ ਸਾਹਿਬ ਨੇ ਜਥੇਦਾਰ ਸਾਹਿਬ ਦੀ ਇੱਕ ਨਹੀਂ ਸੁਣੀ, ਉਹ ਮਾਂਹ ਦੇ ਆਟੇ ਵਾਂਗ ਆਕੜ ਕੇ ਬੈਠ ਗਏ। ਇਸ ਮਗਰੋਂ ਕੁਝ ਅਕਾਲੀ ਆਗੂ ਵੀ ਉਹਨਾਂ ਨੂੰ ਮਨਾਉਣ ਲਈ ਗਏ, ਪਰ ਸੱਤ ਮੈਂਬਰੀ ਕਮੇਟੀ ਵਾਸਤੇ ਨਹੀਂ, ਬਲਕਿ ਸ਼੍ਰੋਮਣੀ ਕਮੇਟੀ ਵਿੱਚ ਵਾਪਸੀ ਵਾਸਤੇ, ਕਿਉਂਕਿ ਧਾਮੀ ਸਾਹਿਬ ਨੇ ਐਸਜੀਪੀਸੀ ਦੇ ਪ੍ਰਧਾਨ ਅਹੁਦੇ ਤੋਂ ਵੀ ਅਸਤੀਫਾ ਦੇ ਦਿੱਤਾ ਸੀ।
ਅਕਾਲੀ ਆਗੂਆਂ ਦੇ ਜਾਣ ਤੋਂ ਬਾਅਦ ਵੀ ਧਾਮੀ ਸਾਹਿਬ ਨਹੀਂ ਮੰਨੇ। ਫਿਰ ਸੁਖਬੀਰ ਬਾਦਲ ਖੁਦ ਧਾਮੀ ਨੂੰ ਮਨਾਉਣ ਲਈ ਉਹਨਾਂ ਦੇ ਘਰ ਗਏ, ਜਿਸ ਤੋਂ ਬਾਅਦ ਧਾਮੀ ਸਾਹਿਬ ਮੰਨ ਗਏ। ਯਾਨੀ ਕਿ ਉਹਨਾਂ ਨੇ ਸਾਫ਼ ਦਿਖਾ ਦਿੱਤਾ ਕਿ ਉਹਨਾਂ ਦੇ ਸਾਹਮਣੇ ਸ਼੍ਰੀ Akal takhat Sahib ਦੇ ਜਥੇਦਾਰ ਦੀ ਕੀ ਔਕਾਤ ਹੈ। ਫਿਰ ਵੀ ਦੇਖੋ, ਉਹਨਾਂ ਨੇ ਐਸਜੀਪੀਸੀ ਦੀ ਪ੍ਰਧਾਨਗੀ ਤਾਂ ਮੁੜ ਤੋਂ ਸਾਂਭ ਲਈ, ਪਰ ਸ਼੍ਰੀ Akal takhat Sahib ਦੀ ਫਸੀਲ ਤੋਂ ਜਾਰੀ ਹੁਕਮਨਾਮੇ ਤਹਿਤ ਗਠਿਤ ਕੀਤੀ ਸੱਤ ਮੈਂਬਰੀ ਕਮੇਟੀ 'ਚ ਵਾਪਸੀ ਨਹੀਂ ਕੀਤੀ। ਆਖਰਕਾਰ ਜਥੇਦਾਰ ਸਾਹਿਬ ਨੇ ਸ਼੍ਰੀ Akal takhat Sahib ਤੋਂ ਜਾਰੀ ਹੁਕਮਨਾਮੇ ਦੀ ਉਲੰਘਣਾ ਨਾ ਹੋਵੇ, ਇਸ ਕਰਕੇ ਪੰਜ ਮੈਂਬਰੀ ਕਮੇਟੀ ਨੂੰ ਕੰਮ ਕਰਨ ਦਾ ਹੁਕਮ ਦੇ ਦਿੱਤਾ।
ਦੇਖੋ, ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਹੁਕਮ ਹੋਇਆ ਸੀ ਕਿ ਭਰਤੀ ਪ੍ਰਕਿਰਿਆ ਆਰੰਭ ਕਰਨੀ ਹੈ, ਉਹ ਹਾਲੇ ਆਰੰਭ ਨਹੀਂ ਹੋਈ। ਇਸੇ ਲਈ ਕਹਿ ਰਹੇ ਹਾਂ ਕਿ ਉਹ ਪੰਜ ਮੈਂਬਰ ਜਿਹੜੇ ਬਚੇ ਨੇ, ਉਹ ਭਰਤੀ ਪ੍ਰਕਿਰਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਆਰੰਭ ਕਰਨ।
ਹੋਰ ਤਾਂ ਹੋਰ, ਜਦੋਂ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਅਹੁਦੇ ਤੋਂ ਲਾਂਭੇ ਕਰਕੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸ਼੍ਰੀ Akal takhat Sahib ਦਾ ਕਾਰਜਕਾਰੀ ਜਥੇਦਾਰ ਨਿਯੁਕਤ ਕੀਤਾ ਗਿਆ, ਉਹਨਾਂ ਨੂੰ ਵੀ ਪੱਤਰਕਾਰਾਂ ਨੇ ਦੋ ਦਸੰਬਰ ਦੇ ਫੈਸਲੇ ਬਾਰੇ ਸਵਾਲ ਕੀਤੇ, ਜਿਨ੍ਹਾਂ ਦੇ ਜਵਾਬ 'ਚ ਜਥੇਦਾਰ ਗੜਗੱਜ ਨੇ ਸਾਫ਼ ਸ਼ਬਦਾਂ 'ਚ ਆਖਿਆ, ਜੋ ਦੋ ਦਸੰਬਰ ਦਾ ਫੈਸਲਾ ਸ਼੍ਰੀ Akal takhat Sahib ਦੀ ਫਸੀਲ ਤੋਂ ਹੋਇਆ, ਉਹ ਉਵੇਂ ਜਿਵੇਂ ਲਾਗੂ ਰਹੇਗਾ ਅਤੇ ਉਸ ਨਾਲ ਕੋਈ ਵੀ ਛੇੜਛਾੜ ਨਹੀਂ ਕਰ ਸਕਦਾ ਅਤੇ ਨਾ ਹੀ ਕਿਸੇ ਨੂੰ ਕਰਨ ਦਾ ਹੱਕ ਹੈ।
ਜਿਹੜੇ ਵੀ ਹੁਕਮਨਾਮੇ ਦੋ ਦਸੰਬਰ ਨੂੰ ਗੁਰਮਤ ਦੀ ਰੌਸ਼ਨੀ ਦੇ ਵਿੱਚ ਨਿਕਲੇ ਨੇ, ਕਿਉਂਕਿ ਜਿਹੜੇ ਵੀ ਹੁਕਮਨਾਮੇ ਗੁਰਮਤ ਦੀ ਰੌਸ਼ਨੀ ਦੇ ਵਿੱਚ ਨਿਕਲਦੇ ਨੇ, ਉਹਨਾਂ ਹੁਕਮਨਾਮਿਆਂ ਦੇ ਵਿੱਚ ਕੋਈ ਵੀ ਫੇਰ ਬਦਲ ਨਹੀਂ ਕੀਤਾ ਜਾ ਸਕਦਾ, ਨਾ ਕਿਸੇ ਨੂੰ ਕੋਈ ਹੱਕ ਹੈ।
ਹੁਣ ਧਾਮੀ ਸਾਹਿਬ ਤੇ ਫਿਰ ਵਾਪਸ ਆਉਂਦੇ ਹਾਂ। ਬੇਸ਼ੱਕ ਇਹ ਧਾਮੀ ਸਾਹਿਬ ਬਾਰੇ ਇਹ ਕਿਹਾ ਜਾਂਦਾ ਹੈ ਕਿ ਉਹ ਬਹੁਤ ਸਿਆਣੇ ਅਤੇ ਸੁਲਝੇ ਹੋਏ ਪੰਥ ਪ੍ਰਸਤ ਆਗੂ ਨੇ, ਪਰ ਇਸ ਫੈਸਲੇ 'ਚ ਧਾਮੀ ਸਾਹਿਬ ਨੇ ਕਿੰਨੀ ਕੁ ਪੰਥ ਪ੍ਰਸਤੀ ਦਿਖਾਈ, ਇਹ ਲੋਕ ਬਖੂਬੀ ਸਮਝ ਸਕਦੇ ਨੇ। ਧਾਮੀ ਸਾਹਿਬ ਨੇ ਕੱਲ੍ਹ ਦੀ ਪ੍ਰੈਸ ਕਾਨਫਰੰਸ 'ਚ ਸਾਫ਼ ਝੂਠ ਬੋਲਿਆ ਕਿ ਉਹਨਾਂ ਨੇ ਜਦੋਂ ਐਸਜੀਪੀਸੀ ਤੋਂ ਅਸਤੀਫਾ ਦੇ ਦਿੱਤਾ, ਸੋ ਉਹਨਾਂ ਨੇ ਰਿਜੈਕਟ ਕਰ ਦਿੱਤਾ ਸੀ, ਉਦੋਂ ਹੀ ਸੱਤ ਮੈਂਬਰੀ ਕਮੇਟੀ ਤੋਂ ਵੀ ਅਸਤੀਫਾ ਦੇ ਦਿੱਤਾ ਸੀ। ਜੋ ਕੁਝ ਕਰਨਾ ਸੀ ਜਥੇਦਾਰ ਸਾਹਿਬ ਨੇ ਉਦੋਂ ਹੀ ਕਰ ਦਿੰਦੇ, ਉਹ ਕਿਹੜਾ ਫੈਸਲੇ ਤੋਂ ਬਾਹਰ ਸੀ।
ਮੈਂ ਦੇਖੋ, ਇਹ ਆਪਾਂ ਇਦਾਂ ਥੱਲੇ ਨੂੰ ਨਾ ਜਾਈਏ, ਕਿਉਂਕਿ ਇਹ ਮੇਰਾ ਨਾਂ ਸੁਭਾਅ ਹੀ ਹੈ ਇਦਾਂ ਦਾ, ਕਈ ਵਾਰ ਕਹਿੰਦੇ ਧਾਮੀ ਨਰਮ, ਪਰ ਮੈਂ ਸਖਤ ਵੀ ਹਾਂ। ਦੇਖੋ, ਮੈਂ ਇੱਕ ਬੇਨਤੀ ਕਰਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਅਸਤੀਫਾ ਦਿੱਤਾ। ਬੇਨਤੀ ਸੁਣ ਬੇਨਤੀ ਸੁਣ ਲਓ ਬੇਨਤੀ ਸੁਣ ਲਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ। ਐਗਜ਼ੈਕਟਿਵ ਦੇ ਆ ਮੈਂਬਰ ਸਾਥੀ ਮੇਰੇ ਬੈਠੇ ਨਹੀਂ, ਅਸਤੀਫਾ ਉਹ ਰਿਜੈਕਟ ਕਰ ਦਿੱਤਾ। ਮੈਂ ਵਾਪਸ ਨਹੀਂ ਲਿਆ, ਰਿਜੈਕਟ ਕਰ ਦਿੱਤਾ। ਤੇ ਮੈਂ ਜਥੇਦਾਰ ਸਾਹਿਬ ਨੂੰ ਉੱਥੇ ਆਪਣਾ ਉਹ ਵੀ ਅਸਤੀਫਾ ਦੇ ਕੇ ਆਇਆ ਸੀ, ਉਹ ਤੇ ਫੈਸਲਾ ਕਰ ਦਿੰਦੇ ਜੋ ਸੀ, ਤੇ ਮੈਂ ਕਿਤੇ ਬਾਹਰ ਥੋੜ੍ਹਾ ਕਿਤੇ ਜਾਣਾ ਸੀਗਾ।
ਹੁਣ ਵਾਪਸ akali dal ਦੇ ਮੁੱਦੇ ਤੇ ਆਉਂਦੇ ਹਾਂ, ਜਿਨ੍ਹਾਂ ਵਿੱਚ ਅਸਲੀ ਨਕਲੀ ਦੀ ਜ਼ਬਰਦਸਤ ਲੜਾਈ ਸ਼ੁਰੂ ਹੋ ਚੁੱਕੀ ਹੈ। ਸੁਖਬੀਰ ਧੜੇ ਵੱਲੋਂ Giani Harpreet Singh ਸਮੇਤ ਸਾਰੇ ਪੰਜ ਮੈਂਬਰੀ ਕਮੇਟੀ ਵਾਲਿਆਂ ਤੇ ਸਿੱਧਮ ਸਿੱਧੀ ਐਫ ਆਈ ਆਰ ਕਰਵਾਉਣ ਦੀ ਧਮਕੀ ਦਿੱਤੀ ਜਾ ਚੁੱਕੀ ਹੈ। ਸੀਨੀਅਰ ਅਕਾਲੀ ਆਗੂ ਦਲਜੀਤ ਸਿੰਘ ਚੀਮਾ ਤੋਂ ਬਾਅਦ ਹੁਣ ਲੁਧਿਆਣਾ ਤੋਂ ਅਕਾਲੀ ਆਗੂ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਦਾ ਕਹਿਣਾ ਹੈ, ਕਿ ਹਰਪ੍ਰੀਤ ਧੜੇ ਵਾਲੇ ਸ਼੍ਰੋਮਣੀ Akali dal ਦਾ ਨਾਂ ਹੀ ਨਹੀਂ ਵਰਤ ਸਕਦੇ। ਇਹ ਇੱਕ ਅਪਰਾਧ ਹੈ, ਕਿਉਂਕਿ ਸ਼੍ਰੋਮਣੀ Akali dal ਪਹਿਲਾਂ ਤੋਂ ਰਜਿਸਟਰਡ ਇੱਕ ਪਾਰਟੀ ਹੈ। ਉਹਨਾਂ ਇਹ ਵੀ ਆਖਿਆ ਕਿ ਜੇਕਰ ਉਹਨਾਂ ਨੇ ਅਜਿਹਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਖੁਦ ਐਫ ਆਈ ਆਰ ਦਰਜ ਕਰਵਾਉਣਗੇ ਅਤੇ ਫਿਰ ਪੁਲਿਸ ਦੇਖੇਗੀ ਇਹਨਾਂ ਦਾ ਕਰਨਾ ਕੀ ਹੈ।
ਸਾਨੂੰ ਅਸੀਂ ਐਫ ਆਰ ਰਜਿਸਟਰ ਕਰਾਵਾਂਗੇ, ਸਾਡੇ ਕੋਲ ਲਾਅ ਹੈਗਾ, ਕਾਨੂੰਨ ਹੈ। Shiromani Akali dal ਦਾ ਨਾਮ ਲੈਣ, ਤੱਕੜੀ ਦਾ ਨਿਸ਼ਾਨ ਲੈਣ, ਸਾਡੇ ਦਫ਼ਤਰ ਵੱਲ ਕਰਨ ਸ਼੍ਰੋਮਣੀ Akali dal ਦੇ। ਲੈ ਬਈ ਤਿੰਨੋਂ ਕੰਮਾਂ ਦਾ ਮੈਂ ਓਪਨ ਇਹਨਾਂ ਨੂੰ ਚੈਲੰਜ ਕਰਦਾ, ਤੁਸੀਂ ਤਿੰਨੋਂ ਕਰਕੇ ਦੇਖ ਲਓ, ਕੱਲ੍ਹ ਨਾਮ ਪੈਡ ਵਰਤ ਕੇ ਦੇਖ ਲਓ, ਮੈਂ ਤੁਹਾਡੇ ਤੇ ਐਫ ਆਰ ਸਵੇਰੇ ਕਰਾਉਣਾ।
ਉਧਰ ਗਿਆਨੀ ਹਰਪ੍ਰੀਤ ਧੜੇ ਵੱਲੋਂ ਹੁਣ ਕੋਰ ਕਮੇਟੀ ਸਮੇਤ ਹੋਰ ਕਮੇਟੀਆਂ ਬਣਾਉਣ ਦੀ ਅਗਲੀ ਤਿਆਰੀ ਕੀਤੀ ਜਾ ਰਹੀ ਹੈ, ਜਿਸ ਦੇ ਲਈ ਪਰਮਿੰਦਰ ਸਿੰਘ ਢੀਂਡਸਾ ਦੇ ਘਰ ਜਲਦ ਮੀਟਿੰਗ ਹੋਣ ਦੀ ਜਾਣਕਾਰੀ ਮਿਲ ਰਹੀ ਹੈ। ਨਾਲ ਹੀ ਇਹ ਵੀ ਖਬਰਾਂ ਆ ਰਹੀਆਂ ਨੇ ਕਿ ਇਸ ਦੌਰਾਨ ਕਈ ਵੱਡੇ ਵਕੀਲਾਂ ਸਮੇਤ ਹੋਰ ਕੁਝ ਕਾਨੂੰਨੀ ਮਾਹਰਾਂ ਦੀ ਰਾਏ ਵੀ ਲਈ ਜਾ ਰਹੀ ਹੈ ਕਿ ਇਸ ਮਾਮਲੇ 'ਚ ਕਿਵੇਂ ਅੱਗੇ ਵਧਿਆ ਜਾਵੇ। ਸੂਤਰਾਂ ਤੋਂ ਇਹ ਵੀ ਪਤਾ ਚੱਲ ਰਿਹਾ ਹੈ ਕਿ ਸਰਕਾਰ ਨਾਲ ਜੁੜੇ ਕੁਝ ਆਗੂ ਵੀ ਇਸ ਮਾਮਲੇ 'ਚ ਹਰਪ੍ਰੀਤ ਧੜੇ ਦਾ ਸਾਥ ਦੇ ਸਕਦੇ ਨੇ, ਕਿਉਂਕਿ aam aadmi party ਵੀ ਚਾਹੁੰਦੀ ਹੈ ਕਿ ਸੁਖਬੀਰ ਬਾਦਲ ਨੂੰ ਚੰਗੀ ਤਰ੍ਹਾਂ ਖੁੱਡੇ ਲਾਈਨ ਲਾਇਆ ਜਾਵੇ। ਮੌਜੂਦਾ ਸਮੇਂ ਜਿਸ ਤਰ੍ਹਾਂ ਨਾਲ ਬਿਆਨਬਾਜ਼ੀਆਂ ਦਾ ਦੌਰ ਸ਼ੁਰੂ ਹੋ ਚੁੱਕਿਆ ਹੈ, ਇਸ ਤੋਂ ਇੰਜ ਜਾਪਦਾ ਹੈ ਕਿ ਇਹ ਲੜਾਈ ਲੰਬੀ ਜ਼ਰੂਰ ਚੱਲੇਗੀ। ਕੋਰਟ ਕਚਹਿਰੀਆਂ ਦੇ ਚੱਕਰ ਪੈਣਗੇ, ਚੋਣ ਕਮਿਸ਼ਨ ਦਫ਼ਤਰ ਦੇ ਗੇੜੇ ਵੱਜਣਗੇ, ਪਰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਹੀ ਇਸ ਗੱਲ ਦਾ ਨਿਤਾਰਾ ਹੋ ਜਾਵੇਗਾ ਕਿ ਕਿਹੜਾ Akali dal ਅਸਲੀ ਹੈ ਅਤੇ ਕਿਹੜਾ ਨਕਲੀ। ਸੋ ਤੁਹਾਡਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ, ਸਾਨੂੰ ਕਮੈਂਟ ਜ਼ਰੀਏ ਆਪਣੀ ਰਾਏ ਸਾਂਝੀ ਕਰੋ। ਹੋਰ ਜਾਣਕਾਰੀ ਤੇ ਤਾਜ਼ਾ ਖਬਰਾਂ ਦੇ ਲਈ ਦੇਖਦੇ ਰਹੋ ਹਮਦਰਦ ਟੀਵੀ।